ਆਓ ਗੁਰੂ ਨਾਨਕ ਸਾਹਿਬ ਨਾਲ ਜੁੜਨਾ। ਮੂਲ ਮੰਤਰ ਸਾਹਿਬ ਦਾ ਜਾਪ ਚੌਵੀ ਮਿੰਟ ਤੋਂ ਸ਼ੁਰੂ ਕਰੋ, ਘੱਟੋ ਘੱਟ ਚੌਵੀ ਮਿੰਟ ਇੱਕ ਘੜੀ ਜ਼ਰੂਰ ਕਰਨਾ ਚਾਹੀਦਾ। ਕਿਸੇ ਨੂੰ ਕਾਰੋਬਾਰ ਦੇ ਵਿੱਚ ਕੋਈ ਘਾਟ ਮਹਿਸੂਸ ਹੁੰਦੀ ਹੈ, ਮਾਇਆ ਦੀ ਲੋੜ ਹੈ, ਮਾਇਆ ਗੁਜਰਾਨ ਹੈ, ਆ ਸ਼ਬਦ ਨਾਲ ਜੋੜ ਲਓ। ਗੌੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰ ਜਨ ਸਤਿਗੁਰ ਤੁਮਰੇ ਕਾਜ। ਜੇ ਸਰੀਰ ਰੋਗੀ ਹੈ, ਡਾਕਟਰਾਂ ਦੇ ਦਿਮਾਗ 'ਚ ਕੁਛ ਆਉਂਦਾ, ਦਵਾਈਆਂ ਕੰਮ ਨਹੀਂ ਕਰਦੀਆਂ, ਆਹ ਸ਼ਬਦ ਪੜ੍ਹ ਲਿਆ ਕਰੋ। ਸੋਰਠ ਮਹੱਲਾ ਪੰਜਵਾਂ, ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸੁਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ। ਗੁਰੂ ਤੋਂ ਵੱਡਾ ਵੈਦ ਕੋਈ। ਜਿੱਥੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਣੀ ਹੈ, ਸਾਧ ਸੰਗਤ ਦਵਾਈ ਕੰਮ ਨਹੀਂ ਕਰਦੀ, ਦਵਾਈ ਲੱਗਣੀ ਸ਼ੁਰੂ ਹੋ ਜਾਂਦੀ। ਗੁਰਬਾਣੀ ਦੇ ਵਿੱਚ ਵੱਡੀ ਤਾਕਤ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਬਾਣੀ ਨਿਰੰਕਾਰ ਦੇ ਦੇਸ਼ ਤੋਂ ਆਈ ਹੈ। ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ। ਜਿੰਨੀ ਆਪਾਂ ਬਾਣੀ ਪੜ੍ਹਾਂ, ਜੇ ਕੁਛ ਕਰਾਂਗੇ ਤਾਂ ਪ੍ਰਾਪਤੀ ਹੁੰਦੀ ਹੈ ਸਾਧ ਸੰਗਤ। ਜੇ ਸੌਂ ਸੌਂ ਕੇ ਗੁਜ਼ਾਰਤੀ ਫਿਰ ਤਾਂ ਫਾਇਦਾ। ਹੋਰ ਕੰਮਾਂ 'ਚ ਆਪਾਂ ਬਹੁਤ ਸਮਾਂ ਲਾਉਂਦੇ ਆ, ਇੱਧਰ ਵੀ ਲਾ ਕੇ ਦੇਖੋ। ਹੁਣ ਕਹਿਣ ਨੂੰ ਤਾਂ ਨਹੀਂ ਦਿਲ ਕਰਦਾ ਵੀ ਚੌਵੀ ਮਿੰਟ ਮੂਲ ਮੰਤਰ ਸਾਹਿਬ ਤਾਂ ਦੁਨੀਆ ਕਰਦੀ ਨਹੀਂ, ਦੱਸੀਏ ਵੀ ਕੀ। ਸਮਝੋ ਮੈਂ ਬਿਮਾਰ ਹਾਂ, ਪੋਜ਼ਿਟਿਵ ਐਨਰਜੀ ਰੱਖੋ। ਜਦੋਂ ਕੋਈ ਕਹਿੰਦਾ ਵੀ ਕੀ ਹਾਲ ਹੈ, ਚੜ੍ਹਦੀ ਕਲਾ। ਅਗਲਾ ਪੁੱਛਦਾ ਨਾ ਕੀ ਹਾਲ ਆ, ਵੀ ਬੜੀ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ। ਫਿਰ ਗੁਰੂ ਨਾਨਕ ਸਾਹਿਬ ਚੜ੍ਹਦੀ ਕਲਾ ਚ ਕਰਦੇ ਆ। ਜੇ ਮੈਂ ਕੀ ਹਾਲ ਹੈ, ਉਹ ਕੁਛ ਨਹੀਂ ਜੀ, ਬਿਮਾਰ ਆ ਜੀ, ਨਾ ਇਹ ਨਹੀਂ ਕਹਿਣਾ ਹੈਗਾ, ਚੜ੍ਹਦੀ ਕਲਾ, ਗੁਰੂ ਨਾਨਕ ਸਾਹਿਬ ਮਿਹਰ ਕਰਨਗੇ। ਇੱਕ ਵਾਰੀ ਜੀਵਨ ਮਿਲਿਆ, ਇੱਕ ਵਾਰੀ ਜ਼ਿੰਦਗੀ ਮਿਲੀ ਹੈ, ਇਹਨੂੰ ਵਧੀਆ ਢੰਗ ਨਾਲ ਜੀਓ ਆਪਾਂ, ਵਧੀਆ ਢੰਗ ਨਾਲ ਜੀਓ, ਠੀਕ ਹੈ ਨਾ?
ਹਾਂਜੀ।
ਕਰਮ ਕਰੋ, ਇਹ ਕਰੋ। ਇੱਕ ਸ਼ਬਦ ਹੁੰਦਾ ਹੈ ਗੌੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਹਾਂਜੀ।
ਹਾਂ, ਇਹ ਸ਼ਬਦ ਦਾ ਜਾਪ ਨਾ ਤੁਸੀਂ ਇੱਕ ਮਾਲਾ ਕਰ ਲਓ, ਮਾਲਾ ਦੇ ਦਿਓ ਜਾਂ ਅੱਧਾ ਘੰਟਾ ਕਰ ਲਓ, ਇਹ ਜ਼ਰੂਰ ਕਰਨਾ। ਕੋਈ ਨਹੀਂ, ਕੋਈ ਨਹੀਂ, ਇਹ ਜ਼ਰੂਰ ਕਰਨਾ ਤੁਸੀਂ ਜਾਪ ਨਾ। ਕੋਈ ਨਹੀਂ, ਰਾਮ ਇਹ ਨਾ ਮੂਲ ਮੰਤਰ ਦੇ ਨਾਲ ਜਦੋਂ ਇਹ ਸ਼ਬਦ ਦਾ ਤੁਸੀਂ ਜਾਪ ਕਰੋਗੇ, ਜੋ ਤੁਹਾਡੇ ਮਨ ਦੀ ਇੱਛਾ, ਜੇ ਅੱਜ ਪ੍ਰਾਈਵੇਟ ਜੌਬ ਹੈ, ਤੁਹਾਨੂੰ ਸਰਕਾਰੀ ਜੌਬ ਜਾਂ ਜੌਬ ਦੇ ਵਿੱਚ ਅੱਛੀ ਜੌਬ ਮਿਲ ਜਾਣੀ ਹੈ।
मेरी कोई इच्छा ही नहीं है, बस मुझे अमृत वेला चाहिए।
ਹਾਂ ਚਲੋ ਕੋਈ ਗੱਲ ਨਹੀਂ, ਨਹੀਂ ਵੀ ਇੱਛਾ ਨਾ ਤਾਂ ਵੀ ਮਹਾਰਾਜ ਨੇ ਪੂਰੀ ਕਰ ਦੇਣੀ ਹੈ। ਸ਼ਬਦ ਦਾ ਇੰਨਾ ਪ੍ਰਭਾਵ ਹੈ। ਭਗਤੀ ਦੀ ਇੱਕ ਅਵਸਥਾ ਐਸੀ ਆ ਜਾਂਦੀ ਹੈ, ਇੱਥੇ ਬੈਠੇ ਬੈਠੇ ਹੀ ਆਪਾਂ ਗੱਲਾਂ ਸੁਣ ਸਕਦੇ ਹਾਂ ਵੀ ਸਵਰਗਾਂ 'ਚ ਕੀ ਗੱਲ ਹੋ ਰਹੀ ਹੈ ਇਹਨਾਂ ਕੰਨਾਂ ਦੇ ਨਾਲ। ਇਹ ਉਹ ਅੱਖਾਂ ਹੀ ਹੋਰ ਮਿਲ ਜਾਂਦੀਆਂ ਜਿਹਦੇ ਨਾਲ ਰੱਬ ਦਿਖਦਾ, ਇਹਨਾਂ ਅੱਖਾਂ ਨਾਲ ਨਹੀਂ ਦਿਖਦਾ।
ਬੈਠੇ ਆਪਾਂ ਆਪਣੇ ਕਮਰੇ ਦੇ ਵਿੱਚ ਆ, ਸਥੂਲ ਸਰੀਰ ਸੂਖਸ਼ਮ ਸਰੀਰ ਵਿੱਚੋਂ ਕੱਢ ਕੇ ਕਿਤੇ ਵੀ ਜਾ ਕੇ ਸੰਤ ਲੋਕ ਆਪਣੇ ਭਗਤਾਂ ਦਾ ਕਾਰਜ ਕਰ ਦਿੰਦੇ ਨੇ। ਸੂਖਸ਼ਮ ਸਰੀਰ ਦੇ ਨਾਲ ਕੈਲਾਸ਼ ਪਰਬਤ ਤੇ ਵੀ ਜਾਇਆ ਜਾਂਦਾ, ਸੁਮੇਰ ਪਰਬਤ ਤੇ, ਕਿਤੇ ਨਾ ਕਿਤੇ ਜਿੱਥੇ ਸੂਖਸ਼ਮ ਸਰੀਰ ਦੇ ਨਾਲ ਉਡਾਰੀ ਵੱਜ ਜਾਂਦੀ ਹੈ। ਪੈਰਾਂ ਬਾਝੋਂ ਚੱਲਣਾ, ਇਹਨਾਂ ਪੈਰਾਂ ਦੀ ਲੋੜ ਹੀ ਨਹੀਂ ਪੈਂਦੀ। ਬਿਨ ਹੱਥੀਂ ਕਰਨਾ, ਸਾਰੇ ਕਾਰਜ ਹੋ ਜਾਂਦੇ ਬਿਨਾਂ ਹੱਥਾਂ ਤੋਂ। ਨਾਨਕ ਹੁਕਮ ਪਛਾਣ ਕੈ ਇਉ ਖਸਮੈ ਮਿਲਣਾ। ਇਹ ਭਗਤੀ ਦੀ ਸਟੇਜ ਹੈ। ਭਗਤੀ ਕਰਦੇ ਕਰਦੇ ਇੱਕ ਅਵਸਥਾ ਐਸੀ ਆਉਂਦੀ ਹੈ, ਪਰ ਗੁਰੂ ਤੋਂ ਬਿਨਾਂ ਨਹੀਂ, ਮੁਰਸ਼ਿਦ ਤੋਂ ਬਿਨਾਂ ਨਹੀਂ। ਆਪਣੇ ਆਪ ਨਹੀਂ ਕੋਈ ਤਜਰਬੇ ਕਰਨੇ ਚਾਹੀਦੇ। ਇੱਕ ਵਾਰੀ ਸੂਖਸ਼ਮ ਸਰੀਰ ਬਾਹਰ ਨਿਕਲ ਗਿਆ ਨਾ, ਘਰਦਿਆਂ ਨੇ ਚੱਕ ਕੇ ਫੂਕ ਦੇਣਾ। ਜਿਹੜਾ ਬਾਰਾਂ ਤੋਂ ਤਿੰਨ ਦਾ ਟਾਈਮ ਹੈ ਨਾ, ਉਹਦੇ ਵਿੱਚ ਇਹ ਹੈ ਵੀ ਇਕੱਲਾ ਆਪਾਂ ਨਾਮ ਜਪੀਏ।
ਹਾਂਜੀ।
ਵੀ ਕੋਈ ਜਿੱਦਾਂ ਹੁਣ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ, ਇਹ ਪਾਠ ਨਾ, ਉਦੋਂ ਨਾਮ ਦੀ ਗੱਲ।
ਸਿਰਫ ਮੂਲ ਮੰਤਰ ਕਰਨਾ।
ਹਾਂ, ਮੂਲ ਮੰਤਰ ਸਾਹਿਬ ਕਰ ਲਓ ਜਾਂ ਕੋਈ ਆ ਸ਼ਬਦ ਕਰ ਲਓ।
ਜੀ।
ਤੇ ਜਿਹੜਾ ਪਾਠ ਹੈ ਉਹ ਆਪਾਂ ਤਿੰਨ ਵਜੇ ਤੋਂ ਬਾਅਦ ਨਹਾ ਧੋ ਕੇ ਫਿਰ ਕਰ ਲਓ। ਉਸ ਟਾਈਮ ਸਿਰਫ ਆਪਾਂ ਨਾਮ ਦਾ ਜਾਪ ਕਰੀਏ, ਭਾਵੇਂ ਵਾਹਿਗੁਰੂ ਕਰ ਲਓ, ਭਾਵੇਂ ਤੁਸੀਂ ਮੂਲ ਮੰਤਰ ਸਾਹਿਬ ਕਰ ਲਓ।
ਸਤਿ ਜੀ।
ਜੇ ਤੁਸੀਂ ਇਹਨਾਂ ਸ਼ਬਦਾਂ ਦਾ ਜਾਪ ਰੱਖੋਗੇ ਨਾ, ਤਾਂ ਤੁਸੀਂ ਥੋੜੇ ਸਮੇਂ 'ਚ ਹੀ ਦੇਖਿਓ ਕਿੰਨਾ ਫਰਕ ਪੈਂਦਾ।
ਜੀ। ਜੀ। ਓਕੇ।